ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਜਗਰਾਉਂ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿ ਬਹੁਤ ਕਿਸਾਨਾਂ ਦਾ ਬਹੁਤ ਭਾਰੀ ਇਕੱਠ ਹੈ, ਧਰਨਾ ਲੱਗਿਆ ਹੋਇਆ ਹੈ, ਜੋ ਸਰਕਾਰ ਦੇ ਤਿੰਨ ਆਰਡੀਨੈਂਸਾਂ ਨੂੰ ਲੈ ਕੇ ਹੁਣ ਤੱਕ ਕੋਈ ਹੱਲ ਨਹੀਂ ਹੋਇਆ ਮਸਲਾ। ਸੋ ਗੱਲਬਾਤ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ।
ਮੈਂ ਅਵਤਾਰ ਸਿੰਘ, ਸੂਬਾ ਪ੍ਰਧਾਨ, Food Grain and Light Worker Union। ਅੱਜ ਅਸੀਂ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਵਰਕਰਾਂ ਨੂੰ ਲੈ ਕੇ ਆਏ ਹਾਂ, ਇਸ ਕਰਕੇ ਕਿਉਂਕਿ ਜਿਹੜੇ ਮੋਦੀ ਨੇ ਕਾਲੇ ਕਾਨੂੰਨ ਲਾਗੂ ਕੀਤੇ ਆ, ਉਹ ਜਿੰਨਾ ਚਿਰ ਵਾਪਸ ਨਹੀਂ ਹੁੰਦੇ, ਅਸੀਂ ਇਹਨਾਂ ਦੇ ਨਾਲ ਆ ਕਿਸਾਨਾਂ ਦੇ, ਕਿਉਂਕਿ ਕਿਸਾਨਾਂ ਵੱਲੋਂ ਅੱਜ ਦਾ ਰੇਲ ਰੋਕੋ ਜਿਹੜਾ ਅੰਦੋਲਨ ਦਾ ਸੁਨੇਹਾ ਲਾਇਆ ਗਿਆ ਸੀ, ਮੈਸੇਜ, ਅਸੀਂ ਉਹਦੇ ਵਿੱਚ ਸ਼ਾਮਲ ਹੋਏ ਹਾਂ। ਜਿੰਨਾ ਚਿਰ ਅਸੀਂ ਮੋਦੀ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਇਹ ਕਾਲੇ ਕਾਨੂੰਨ ਆ ਜਿਹੜੇ ਜਲਦੀ ਤੋਂ ਜਲਦੀ ਵਾਪਸ ਲਵੇ। ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਮੋਦੀ ਸਰਕਾਰ ਲੈਂਦੀ, ਇਹ ਕਿਸਾਨਾਂ ਦਾ ਧਰਨਾ ਵੀ ਜਾਰੀ ਰਹੂਗਾ। ਅਸੀਂ ਇਹਨਾਂ ਦੇ ਨਾਲ ਮਜ਼ਦੂਰਾਂ ਦੇ ਤੌਰ ਤੇ ਜੇ ਸਾਨੂੰ ਆਪਣਾ ਖੂਨ ਦਾ ਕਤਰਾ ਕਤਰਾ ਵੀ ਬਹਾਉਣਾ ਪਿਆ, ਅਸੀਂ ਬਹਾਵਾਂਗੇ। ਅਸੀਂ ਕਿਸਾਨ ਦੇ ਨਾਲ ਮੋਢਾ ਦੇ ਨਾਲ ਮੋਢਾ ਲਾ ਕੇ ਚੱਲਾਂਗੇ, ਜਿੰਨਾ ਚਿਰ ਵੀ ਕਿਸਾਨਾਂ ਦਾ ਸੰਘਰਸ਼ ਚੱਲੂਗਾ।
ਠੀਕ ਹੈ ਜੀ। ਆਪਣੇ ਤਿੰਨ ਆਰਡੀਨੈਂਸ ਨੂੰ ਲੈ ਕੇ ਜੋ ਹੁਣ ਤੱਕ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ, ਤੇ ਇਹ ਬਹੁਤ ਭਾਰੀ ਇਕੱਠ ਦੇ ਹੋਣ ਕਾਰਨ ਕੀ ਕਹੋਗੇ ਤੁਸੀਂ?
ਇਹ ਸਰਕਾਰਾਂ ਜੀ, ਇਹ ਢੀਠ ਸਰਕਾਰਾਂ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਾਡੇ ਜਿਹੜੇ ਕਿਸਾਨ ਆ, ਇਹਨਾਂ ਨੇ ਵੀ ਪ੍ਰਣ ਲਿਆ ਹੋਇਆ ਵੀ ਜਿੰਨਾ ਚਿਰ ਅਸੀਂ ਇਹ ਆਰਡੀਨੈਂਸ ਆ ਜਿਹੜੇ ਵਾਪਸ ਨਹੀਂ ਲੈਂਦੀ ਸਰਕਾਰ, ਅਸੀਂ ਧਰਨਾ ਨਹੀਂ ਚੱਕਾਂਗੇ। ਸਰਕਾਰ ਨੇ ਆਪਦੀ ਢੀਠਤਾ ਧਾਰੀ ਹੈ, ਅਸੀਂ ਆਪ ਦਾ ਪ੍ਰਣ ਕਰਿਆ ਪਿਆ ਵੀ ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਆਉਂਦੇ, ਅਸੀਂ ਪਿੱਛੇ ਨਹੀਂ ਹਟਾਂਗੇ।
ਠੀਕ ਹੈ। ਹਾਂਜੀ ਵੀਰ ਜੀ, ਗੱਲਬਾਤ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਜੀ?
ਮੈਂ ਬਾਈ ਜੀ ਇੱਕ ਸਧਾਰਨ ਪੰਜਾਬ ਦਾ ਨਾਗਰਿਕ ਹਾਂ, ਪ੍ਰੀਤਮ ਸਿੰਘ ਪਿੰਡ ਮੇਰਾ ਅਖਾੜਾ। ਤੁਸੀਂ ਬਾਈ ਜੀ ਹੁਣਾਂ ਨਾਲ ਗੱਲ ਕਰਦਿਆਂ ਸਵਾਲ ਕੀਤਾ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਤੁਹਾਡੇ ਰਾਹੀਂ ਸਾਰੇ ਆਪਣੇ ਭੈਣ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਦੇ ਕੰਨ ਤੇ ਜੂੰ ਹੀ ਨਹੀਂ, ਸਰਕਾਰ ਦੇ ਕੰਨਾਂ ਤੇ, ਸਰਕਾਰ ਦੇ ਸਿਰ ਤੇ ਭਰਿੰਡ ਸਰਕਦੇ ਨੇ, ਭਰਿੰਡ ਲੜਦੇ ਨੇ, ਕੰਬੀ ਪਈ ਆ। ਉਹੀ ਕਾਰਨ ਆ ਵੀ ਸ਼ਾਂਤਮਈ ਅੰਦੋਲਨ ਦੇ ਨਾਲ ਉਹ ਬਿੱਲਾਂ ਨੂੰ 2 ਸਾਲ ਲਈ ਡਰੌਪ ਕਰਨ ਲਈ ਕਹਿ ਰਹੇ ਸੀ ਤੇ ਸੋਧਾਂ ਜਿਹੜੀਆਂ ਮਰਜ਼ੀ ਕਰਵਾ ਲਓ। ਅਸਲ ਵਿੱਚ ਕੀ ਆ, ਸ਼ਾਂਤਮਈ ਦੁਨੀਆ ਦਾ ਪਹਿਲਾ ਅੰਦੋਲਨ ਜਿਹਦੇ ਨਾਲ ਵਿਦੇਸ਼ਾਂ ਵਿੱਚੋਂ ਜੋ ਲੋਕ ਮਨੁੱਖਤਾ ਨੂੰ ਪਿਆਰ ਕਰਦੇ ਨੇ, ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੇ ਨੇ, ਉਹ ਸਾਰੇ ਆ ਕੇ ਕਿਸਾਨਾਂ ਦੇ ਨਾਲ ਖੜ੍ਹ ਗਏ। ਮੋਦੀ ਹੁਣੀ ਅੰਦਰੋਂ ਡਰ ਰਹੇ ਆ, ਉਹ ਕੋਸ਼ਿਸ਼ ਕਰ ਰਹੇ ਵੀ ਕਿਵੇਂ ਨਾ ਕਿਵੇਂ ਇਸ ਘੋਲ ਨੂੰ ਖਤਮ ਕੀਤਾ ਜਾਵੇ ਸਰਕਾਰੀ ਸਾਜ਼ਿਸ਼ਾਂ ਦੇ ਨਾਲ। ਜਿਵੇਂ 26 ਜਨਵਰੀ ਨੂੰ ਹੋਇਆ, ਉਹਦੇ 'ਚੋਂ ਸਫਲ ਹੋ ਚੱਲੇ ਸੀ, ਪਰ ਕੁਦਰਤ ਦੀ ਕਲਾ ਦੇ ਨਾਲ, ਵਾਪਰੇ ਭਾਣੇ ਦੇ ਨਾਲ ਅੰਦੋਲਨ ਪਹਿਲਾਂ ਨਾਲੋਂ ਦੂਣਾ ਹੋਇਆ। ਅੱਜ ਤੁਸੀਂ ਵੇਖ ਰਹੇ ਹੋ ਪੰਜਾਬ ਦੇ ਵਿੱਚ ਉਹ ਸ਼ਕਤੀਆਂ ਜਿਨ੍ਹਾਂ ਨੇ ਪਹਿਲਾਂ 20 ਸਾਲ ਪੰਜਾਬ ਦੇ ਨੌਜਵਾਨਾਂ ਨੂੰ ਨਹਿਰਾਂ ਦੇ ਪੁਲਾਂ ਤੇ, ਸੂਇਆਂ ਦੀ ਆੜ ਵਿੱਚ, ਰੋਹੀਆਂ ਦੀ ਆੜ ਵਿੱਚ, ਪੁਲਿਸ ਮੁਕਾਬਲਿਆਂ ਵਿੱਚ ਮਰਵਾਇਆ, ਅੱਜ ਉਹ ਫੇਰ ਉਹ ਬੰਦੇ, ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ, ਜਿਹੜੇ ਬੰਦੇ ਆਰ ਪਾਰ ਦੀ ਲੜਾਈ ਦੀ ਗੱਲ ਕਰਦੇ ਆ, ਜਿਹੜੇ ਸਿੱਧੀ ਲੜਾਈ ਦੀ ਗੱਲ ਕਰਦੇ ਆ, ਕਿ ਅਗਰ ਤੁਸੀਂ ਪਹਿਲੀ ਗੱਲ ਤਾਂ ਇਸ ਪਾਸੇ ਨੂੰ ਨਾ ਤੁਰੋ। ਅਗਰ ਇਹ ਤੁਸੀਂ ਰਸਤਾ ਅਪਣਾਉਣਾ ਤਾਂ ਉਹ ਕਿਸਾਨ ਆਗੂ ਜਿਹੜੇ ਕਹਿ ਕੇ ਗਏ ਸੀ ਵੀ ਅਸੀਂ ਜਿੰਨਾ ਚਿਰ ਬੈਠਣਾ ਬੈਠਾਂਗੇ, 6 ਮਹੀਨੇ ਤੋਂ ਕਹਿ ਕੇ ਗਏ ਸੀ, ਉੱਥੇ ਜਾ ਕੇ ਆਪਣਾ ਕੁਛ ਨਾ ਕਰੋ। ਆਪਦੀ ਸਿੱਧੀ ਲੜਾਈ ਚੰਡੀਗੜ੍ਹ ਆ, ਉਹ ਮੋਦੀ ਦੇ ਅੰਡਰ ਆ, ਕੇਂਦਰ ਦਾ, ਉੱਥੇ ਜੋ ਕੁਛ ਮਰਜ਼ੀ ਕਰੋ, ਤੁਹਾਨੂੰ ਵੀ ਪਤਾ ਲੱਗ ਜੂ ਕੀ ਕਰਦੀ ਹੈ ਤੇ ਲੋਕਾਂ ਨੂੰ ਵੀ ਪਤਾ ਲੱਗ ਜੂ। ਕਿਸਾਨ ਅੰਦੋਲਨ ਜਿਹਨੂੰ ਉਹ ਸ਼ਾਂਤਮਈ ਚਲਾਉਣਾ ਚਾਹੁੰਦੇ ਆ, ਉਹਦੇ ਵਿੱਚ ਹਿਚਕਾਹਟ ਵਾਲੀ ਗੱਲ ਕੋਈ ਨਾ ਕਰੋ, ਕਿਉਂਕਿ ਜਿਹੜੇ ਤੁਸੀਂ ਰਾਹ ਅਖਤਿਆਰ ਕਰਦੇ ਹੋ ਉਹ ਅੰਦੋਲਨ ਨੂੰ ਕਾਮਯਾਬੀ ਨਹੀਂ, ਉਹ ਅੰਦੋਲਨ ਨੂੰ ਨੁਕਸਾਨ ਪਹੁੰਚਾ ਸਕਦੇ ਆ। ਅਗਰ ਸਿੱਖੀ ਦੀ ਗੱਲ ਆ, ਝੰਡੇ ਦੀ ਗੱਲ ਆ, ਤਾਂ ਪੰਜਾਬ ਦੇ ਬਰਗਾੜੀ ਦਾ ਨਾ ਇਨਸਾਫ ਬਾਦਲ ਨੇ ਦਿੱਤਾ, ਨਾ ਇਨਸਾਫ ਕੈਪਟਨ ਨੇ ਦਿੱਤਾ। ਝੰਡੇ ਬਰਗਾੜੀ ਜਾ ਕੇ ਆਪਾਂ ਝੁਲਾਈਏ ਤੇ ਉੱਥੇ ਹੀ ਆਪਾਂ ਸਿੱਖੀ ਦੀ ਗੱਲ ਕਰੀਏ, ਕਿਉਂਕਿ ਆਪਣੇ ਤਾਂ ਸਿੱਖਾਂ ਦੇ ਘਰ ਵਿੱਚ ਸਾਰਾ ਕੁਝ ਹੋ ਗਿਆ। ਦਿੱਲੀ ਜਾ ਕੇ ਸਾਨੂੰ ਹਜੇ ਝੰਡਾ ਝੁਲਾਉਣ ਦੀ ਲੋੜ ਨਹੀਂ। ਉਹ ਸਾਰੇ ਕਿਸਾਨ ਆਗੂ ਸਿਆਣੇ ਨੇ, ਅਗਰ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਗਏ ਤਾਂ ਫੇਰ ਕੋਈ ਇਹੋ ਜਿਹੀ ਗਰਮ ਨਾਅਰੇ ਵਾਲੀ ਕਾਲ ਦਿੱਤੀ ਜਾ ਸਕਦੀ ਆ, ਵਰਨਾ ਦੁਨੀਆ ਸਾਡੇ ਨਾਲ ਖੜੀ ਆ, ਦੁਨੀਆ ਦੇ ਅਮਨ ਪਸੰਦ ਲੋਕ ਸਾਡੇ ਨਾਲ ਖੜੇ ਆ। ਮੋਦੀ ਪੂਰੀ ਤਰ੍ਹਾਂ ਝੁਕਿਆ ਤੇ ਆ ਬਾਈ ਜੋ ਮਜ਼ਦੂਰ ਆਗੂ ਅਵਤਾਰ ਸਿੰਘ ਬਿੱਲਾ, ਇਹਨਾਂ ਨੇ ਜੋ ਆਖਿਆ, ਜਦੋਂ ਹੁਣ ਸਾਡੇ ਮਜ਼ਦੂਰ ਭਰਾ, ਸਾਡੇ ਵਪਾਰੀ ਭਰਾ ਸਾਡੇ ਕਿਸਾਨਾਂ ਦੇ ਨਾਲ ਖੜ ਗਏ, ਦੁਨੀਆ ਦੀ ਕੋਈ ਤਾਕਤ ਇਹਨਾਂ ਬਿੱਲਾਂ ਨੂੰ ਹੁਣ ਰੱਖ ਨਹੀਂ ਸਕਦੀ। ਦੇਰ ਹੋ ਸਕਦੀ ਆ, ਮੋਦੀ ਹਰ ਹਾਲ ਤੇ ਬਿੱਲਾਂ ਨੂੰ ਵਾਪਸ ਲਊ। ਧੰਨਵਾਦ।
ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਇਹ ਸੀ ਆਪਣੇ ਬਹੁਤ ਭਾਰੀ ਇਕੱਠ। ਸੋ ਮੈਂ ਤੁਹਾਡਾ ਆਪਣਾ ਬਾਬੂ ਸਿੰਘ, ਮੇਰੇ ਨਾਲ ਕੈਮਰਾਮੈਨ ਗਿੱਲ ਦੇ ਨਾਲ। ਧੰਨਵਾਦ ਜੀ।
ਲੋਕ ਏਕਤਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਓ ਮੋਦੀ ਤੈਨੂੰ ਵਹਿਮ ਹੈ, ਓ ਮੋਦੀ ਤੈਨੂੰ ਵਹਿਮ ਹੈ। ਅਸੀਂ ਲੜਾਂਗੇ, ਅਸੀਂ ਲੜਾਂਗੇ, ਅਸੀਂ ਲੜਾਂਗੇ, ਅਸੀਂ ਲੜਾਂਗੇ। ਰਾਜਾ ਜਦੋਂ ਡਰਦਾ ਹੈ, ਓਏ ਰਾਜਾ ਜਦੋਂ ਡਰਦਾ ਹੈ। ਸੰਯੁਕਤ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਵਾਤਾਵਰਨ ਕਾਰਕੁਨ ਦਿਸ਼ਾ ਰਵੀ ਨੂੰ ਰਿਹਾ ਕਰੋ! ਮਜ਼ਦੂਰ ਆਗੂ ਨਵਦੀਪ ਕੌਰ ਨੂੰ ਰਿਹਾ ਕਰੋ! ਗ੍ਰਿਫਤਾਰ ਨੌਜਵਾਨ ਰਿਹਾ ਕਰੋ! ਜੇਲ੍ਹਾਂ।